ਜੈ ਸ਼੍ਰੀ ਬਾਲਾਜੀ। ਪਹਿਲਾਂ ਤਾਂ ਮੈਂ ਸਾਰੇ ਭਗਤਾਂ ਨੂੰ ਦੱਸਣਾ ਚਾਹੂੰਗਾ, ਜਿਹੜੀ ਸਾਡੀ ਪਹਿਲੀ ਵਿਵਸਥਾ, ਯਾਨੀ ਕਿ ਜਿੱਥੋਂ ਸਾਡੀ ਸ਼ੁਰੂਆਤ ਹੋਈ, ਉਹ ਛੱਬੀ ਜਨਵਰੀ ਨੂੰ ਸ਼ੁਰੂਆਤ ਸਾਡੀ ਹੋ ਚੁੱਕੀ ਸੀ। ਜਿਹੜੇ ਸਾਡੇ ਟੈਂਟ ਵਾਲੇ ਵੀਰ ਆ, ਜਿਨ੍ਹਾਂ ਨੇ ਪੰਡਾਲ ਸਜਾਉਣਾ, ਉਹ ਛੱਬੀ ਜਨਵਰੀ ਨੂੰ ਬਾਲਾਜੀ ਮੰਦਿਰ ਵਿੱਚ ਪਧਾਰ ਚੁੱਕੇ ਸੀ। ਉਹਨਾਂ ਦਾ ਤੁਸੀਂ ਦੇਖੋਗੇ ਦਿਨੋਂ ਦਿਨ ਕੰਮ ਕਰ ਰਹੇ ਆ। ਇੱਕ ਮੈਂ ਗੱਲ ਇਹ ਦੱਸਣਾ ਚਾਹੂੰਗਾ ਕਿ ਜਿਹੜੇ ਮੇਰੇ ਵੀਰ ਆ, ਇਹ ਕੰਮ ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ ਕੰਮ ਕਰ ਰਹੇ ਆ ਤੇ ਤੁਸੀਂ ਬਾਹਰ ਪੰਡਾਲ 'ਚ ਜਾ ਕੇ ਦੇਖੋਗੇ, ਬਹੁਤ ਸੋਹਣੀ ਡੈਕੋਰੇਸ਼ਨ ਹੋਈ ਹੋਈ ਹੈ, ਬਹੁਤ ਸੋਹਣਾ ਪੰਡਾਲ ਸਜਿਆ ਹੋਇਆ। ਜਿਹੜੀ ਜੇ ਮੈਂ ਲਾਈਟਿੰਗ ਦੀ ਗੱਲ ਕਰਾਂ, ਲਾਈਟਿੰਗ ਦੀ ਵੀ ਬਹੁਤ ਵਧੀਆ ਡੈਕੋਰੇਸ਼ਨ ਹੋਈ ਹੋਈ ਹੈ। ਮਤਲਬ ਕਿ ਕਹਿਣ ਦਾ ਭਾਵ ਅੱਸੀ ਪੈਸੇ ਕੰਮ ਨਿਬੜ ਚੁੱਕਿਆ, ਵੀਹ ਕੁ ਪੈਸੇ ਪੈਂਡਿੰਗ ਹੈ। ਜਿਵੇਂ ਅੰਦਰਲੇ ਪੰਡਾਲ 'ਚ ਕੱਲ੍ਹ ਡੈਕੋਰੇਸ਼ਨ ਹੋ ਜਾਣੀ ਹੈ ਤੇ ਬਾਕੀ ਆਲਮੋਸਟ ਜਿਹੜੀਆਂ ਤਿਆਰੀਆਂ ਉਹ ਡਨ ਹੋ ਚੁੱਕੀਆਂ। ਬਾਕੀ ਇਹੀ ਮੈਂ ਕਹਿੰਦਾ ਹੋਇਆ, ਸਾਨੂੰ ਸਭ ਦਾ ਹੀ ਬੜਾ ਸਹਿਯੋਗ ਹੈ। ਮਤਲਬ ਕਿ ਬਾਲਾਜੀ ਮੰਦਿਰ ਦੇ ਆਗੂਆਂ 'ਚ ਵੀ ਇੰਨੀ ਕੁ ਖੁਸ਼ੀ ਹੈ ਕਿ ਸਾਨੂੰ ਤਿੰਨ ਦਿਨ ਹੋ ਗਏ, ਸਾਡਾ ਜਿਹੜਾ ਅਸੀਂ ਟੋਟਲੀ ਇੱਥੇ ਹਾਂ, ਸਾਡੀ ਜਿਹੜੀ ਹਾਜ਼ਰੀ ਇੱਥੇ ਹੈ, ਮਤਲਬ ਸਾਡਾ ਰਾਤ ਦਾ ਖਾਣਾ ਵੀ ਇੱਥੇ ਹੈ। ਕੋਈ ਨਾ ਕੋਈ ਵੀਰ ਸਾਨੂੰ ਕਹਿੰਦਾ ਜੀ ਕਿਸੇ ਨੇ ਜਾਣਾ ਨਹੀਂ, ਮੈਂ ਘਰੋਂ ਖਾਣਾ ਲੈ ਕੇ ਆਉਣਾ। ਆਏ ਸਾਨੂੰ ਦੋ ਤਿੰਨ ਚੱਲ ਦੋ ਤਿੰਨ ਦਿਨ ਹੋ ਗਏ, ਅਸੀਂ ਇੱਥੇ ਹੀ ਆਪਦਾ ਇੰਜੋਏ ਵੀ ਕਰ ਰਹੇ ਹਾਂ, ਕੰਮ ਵੀ ਕਰ ਰਹੇ ਹਾਂ। ਕੱਲ੍ਹ ਨੂੰ ਜਿਹੜਾ ਸਾਡੇ ਲਈ ਬਹੁਤ ਵੱਡਾ ਦਿਨ ਹੈ, ਸਾਡਾ ਜਿਹੜਾ ਪਹਿਲਾ ਮੂਰਤੀ ਸਥਾਪਨਾ ਦਿਵਸ ਹੈ, ਉੱਥੇ ਸ਼ੁਰੂ ਮਾ ਉੱਥੋਂ ਸਵੇਰ ਤੋਂ ਮਹਾ ਇਸ਼ਨਾਨ ਤੋਂ ਸ਼ੁਰੂ ਹੋ ਕੇ, ਪੂਜਾ ਤੋਂ ਸ਼ੁਰੂ ਹੋ ਕੇ, ਜਿਹੜੀ ਅੱਜ ਸਾਲਾਸਰ ਧਾਮ ਤੋਂ ਜੋਤ ਵੀ ਪਹੁੰਚ ਚੁੱਕੀ ਹੈ, ਉਸ ਦੇ ਨਾਲ ਨਾਲ ਅਸੀਂ ਸ਼ੋਭਾ ਯਾਤਰਾ ਕੱਢਾਂਗੇ। ਫਿਰ ਰਾਤ ਨੂੰ ਜਾਗਰਣ ਦਾ ਗੁਣਗਾਨ ਕਰਨ ਇੱਥੇ ਪੁਲਕਿਤ ਮਿੱਤਲ ਜੀ ਆ ਰਹੇ ਆ, ਯਾਦੂਵੰਸ਼ੀ ਬ੍ਰਦਰਸ ਆ ਰਹੇ ਆ, ਵਿਸ਼ਾਲ ਗੋਇਲ ਜੀ ਧੂਰੀ ਤੋਂ ਆ ਰਹੇ ਆ। ਜੈ ਸ਼੍ਰੀ ਰਾਮ।
ਜੈ ਹਾਂਜੀ ਪ੍ਰਬਲ ਜੀ, ਕੱਲ ਦੀਆਂ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ, ਜਿਵੇਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀ, ਤੇ ਕੱਲ ਦੀ ਕੀ ਦਿਨਚਰਿਆ ਜੀ?
ਜੈ ਸ਼੍ਰੀ ਬਾਲਾਜੀ, ਜੈ ਸ਼੍ਰੀ ਸ਼ਾਮ। ਸਭ ਤੋਂ ਪਹਿਲਾਂ ਭਗਤਾਂ ਨੂੰ ਦੱਸਿਆ ਜਾ ਰਿਹਾ ਕਿ ਕੱਲ ਸਵੇਰ ਸਾਰੀਆਂ ਮੂਰਤੀਆਂ ਦਾ ਇਸ਼ਨਾਨ ਕੀਤਾ ਜਾਵੇਗਾ, ਉਸ ਤੋਂ ਬਾਅਦ ਪੂਜਾ ਕੀਤੀ ਜਾਵੇਗੀ, ਉਸ ਤੋਂ ਬਾਅਦ ਦੁਪਹਿਰੇ ਸ਼ੋਭਾ ਯਾਤਰਾ ਦਾ ਪ੍ਰੋਗਰਾਮ ਇੱਕ ਵਜੇ ਤੋਂ ਸ਼ੁਰੂ ਹੋਵੇਗਾ ਜੀ। ਉਸ ਤੋਂ ਬਾਅਦ ਸ਼ਾਮ ਨੂੰ ਕੀਰਤਨ ਸੱਤ ਵਜੇ ਦਾ ਟਾਈਮ ਰੱਖਿਆ ਗਿਆ ਜੀ, ਉਹ ਪ੍ਰਭੂ ਇੱਛਾ ਤੱਕ ਚੱਲੇਗਾ ਜੀ।